ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੇ ਵਿਆਹਾਂ ਵਿੱਚ ਸ਼ੱਕਰ ਪਾਰੇ ਹੁੰਦੇ ਨੇ, ਮਿੱਠੇ ਸ਼ੱਕਰ ਪਾਰੇ, ਉਹਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਸ਼ੱਕਰ ਪਾਰੇ ਬਿਲਕੁਲ ਉਸੇ ਤਰ੍ਹਾਂ ਦੇ ਲੱਗਦੇ ਨੇ, ਤੁਸੀਂ ਦੇਖ ਹੀ ਸਕਦੇ ਹੋ, ਕੋਈ ਨਹੀਂ ਕਹਿ ਸਕਦਾ ਤੁਸੀਂ ਘਰ 'ਚ ਬਣਾਏ ਨੇ, ਬਿਲਕੁਲ ਹਲਵਾਈ ਸਟਾਈਲ ਬਣਾਏ ਨੇ। ਤੇ ਜਿਹੜੀ ਖੰਡ ਆ, ਤੁਸੀਂ ਦੇਖ ਸਕਦੇ ਕਿੱਦਾਂ ਇਹਦੇ ਉੱਪਰ ਜਿਹੜੀ ਲੱਗੀ ਹੋਈ ਹੈ, ਬਿਲਕੁਲ ਉਸੇ ਤਰ੍ਹਾਂ ਹੀ ਜਿੱਦਾਂ ਵਿਆਹਾਂ 'ਚ ਲੱਗੀ ਹੁੰਦੀ ਆ। ਤੇ ਇਹ ਸ਼ੱਕਰ ਪਾਰੇ ਜਿਹੜੇ ਅੰਦਰੋਂ ਬਿਲਕੁਲ ਨਰਮ ਨੇ ਤੇ ਉੱਪਰੋਂ ਥੋੜ੍ਹੇ ਜਿਹੇ ਸਖਤ ਨੇ, ਕ੍ਰਿਸਪੀ ਨੇ। ਤੇ ਇਹਨਾਂ ਦੇ ਦੇਖੋ ਅੰਦਰ ਤੱਕ ਜਿਹੜੀ ਚਾਹਣੀ ਗਈ ਹੋਈ ਹੈ, ਜੂਸ ਪੂਰੇ ਮਤਲਬ ਵਧੀਆ ਬਣ ਕੇ ਤਿਆਰ ਹੋਏ ਨੇ। ਇਸੇ ਤਰ੍ਹਾਂ ਅੰਦਰ ਤੱਕ ਚਾਹਣੀ ਜਾਣੀ ਚਾਹੀਦੀ, ਤਾਂ ਹੀ ਇਹਨਾਂ ਦੇ ਵਿੱਚ ਜਿਹੜੀ ਮਿਠਾਸ ਆ ਵਧੀਆ ਤਰੀਕੇ ਨਾਲ ਜਿਹੜੀ ਆਊਗੀ। ਇਹ ਬਹੁਤ ਘੱਟ ਸਮੇਂ ਦੇ ਵਿੱਚ ਹੀ ਬਣ ਜਾਂਦੇ ਨੇ, ਬਸ 15 ਕੁ ਮਿੰਟ ਵਿੱਚ ਸ਼ੱਕਰਪਾਰੇ ਜਿਹੜੇ ਆਪਾਂ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਹੁਣ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਰਿਕਵੈਸਟ ਹੈ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬੈਲ ਆਈਕਨ ਜਿਹੜਾ ਉਹਨੂੰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਆਪਾਂ ਇੱਕ ਡੋਂਗਾ ਲਿਆ ਹੈ, ਉਹਦੇ 'ਚ ਇੱਕ ਕੌਲੀ ਆਪਾਂ ਮੈਦੇ ਦੀ ਲਈ ਆ। ਚੌਥਾ ਹਿੱਸਾ ਚਮਚੇ ਦਾ ਆਪਾਂ ਜਿਹੜਾ ਬੇਕਿੰਗ ਪਾਊਡਰ ਲਿਆ ਆ, ਉਹਨੂੰ ਆਟੇ ਦੇ ਵਿੱਚ ਆਪਾਂ ਇਹਦੇ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ। ਮੈਦਾ ਆਪਾਂ ਛਾਣ ਕੇ ਲਿਆ ਆ ਤਾਂ ਕਿ ਗੰਢਾਂ ਨਾ ਰਹਿਣ ਵਿੱਚ। ਤੇ ਹੁਣ ਇਹਦੇ 'ਚ ਕੌਲੀ ਦਾ ਚੌਥਾ ਹਿੱਸਾ ਆਪਾਂ, ਮਤਲਬ ਆਟੇ ਨਾਲੋਂ ਚੌਥਾ ਹਿੱਸਾ ਆਪਾਂ ਇਹਦੇ 'ਚ ਪਾਣੀ ਦਾ ਪਾਉਣਾ ਆ। ਤੇ ਚੌਥਾ ਹਿੱਸਾ ਹੀ ਆਪਾਂ ਜਿਹੜਾ ਹੈਗਾ ਘਿਓ ਪਾਉਣਾ ਆ, ਚਾਹੇ ਦੇਸੀ ਲੈ ਲਿਓ ਚਾਹੇ ਡਾਲਡਾ ਲੈ ਲਿਓ, ਉਹ ਤੁਹਾਡੀ ਮਰਜ਼ੀ ਆ ਤੁਸੀਂ ਕਿਹੜਾ ਘਿਓ ਯੂਜ਼ ਕਰਨਾ ਹੈ, ਡਾਲਡਾ ਜਾਂ ਦੇਸੀ। ਆਪਾਂ ਇੱਥੇ ਦੇਸੀ ਲਿਆ ਆ। ਤੇ ਇਹਦਾ ਹੁਣ ਆਪਾਂ ਆਟਾ ਗੁੰਨ ਲੈਣਾ ਆ। ਆਪਾਂ ਪਹਿਲਾਂ ਇੱਕਦਮ ਹੀ ਇਹਦਾ ਜਿਹੜਾ ਸਾਰਾ ਮੈਜਰਮੈਂਟ ਦੇ ਨਾਲ ਸਮਾਨ ਪਾ ਲਿਆ ਆ, ਤਾਂ ਕਿ ਜਿਹੜਾ ਇਹ ਚੰਗੀ ਤਰ੍ਹਾਂ ਆਪਾਂ ਇੱਕ ਟਾਈਮ 'ਚ ਹੀ ਆਟਾ ਗੁੰਨ ਕੇ ਤਿਆਰ ਕਰ ਲਈਏ। ਅਗਰ ਆਪਾਂ ਪਾਣੀ ਬਾਅਦ 'ਚ ਦੁਬਾਰਾ ਦੁਬਾਰਾ ਪਾਉਂਦੇ ਹਾਂ ਤਾਂ ਕੁਝ ਕੁ ਸ਼ੱਕਰਪਾਰੇ ਜਿਹੜੇ ਨਰਮ ਬਣ ਜਾਂਦੇ ਨੇ ਤੇ ਫਿਰ ਕੁਝ ਸਖਤ। ਤੇ ਹੁਣ ਇਹ ਇੱਕ ਵਾਰ 'ਚ ਜਿਹੜਾ ਆਪਣਾ ਆਟਾ ਆ ਚੰਗੀ ਤਰ੍ਹਾਂ ਗੁੱਝ ਕੇ ਤਿਆਰ ਹੋ ਜਾਊਗਾ। ਲਓ ਜੀ, ਆਟਾ ਆਪਣਾ ਗੁੱਝ ਗਿਆ ਆ, ਬਹੁਤ ਮੁਲਾਇਮ ਜਿਹੜਾ ਆਟਾ ਆਪਣਾ ਲੱਗਿਆ ਆ। ਤੇ ਹੁਣ ਇਹ ਆਟੇ ਨੂੰ ਆਪਾਂ ਇਕੱਠਾ ਕਰਕੇ ਇੱਕ ਥਾਂ ਤੇ ਤੇ ਕਿਸੇ ਵੀ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਢੱਕ ਕੇ ਇਹਨੂੰ 15 ਤੋਂ 20 ਮਿੰਟ ਲਈ ਇਸੇ ਤਰ੍ਹਾਂ ਆਪਾਂ ਛੱਡ ਦੇਣਾ ਆ, ਤਾਂ ਕਿ ਇਹ ਜਿਹੜਾ ਮੈਦੇ ਦਾ ਆਟਾ ਜਿਹੜਾ ਆਪਾਂ ਗੁੰਨ ਕੇ ਤਿਆਰ ਕੀਤਾ ਆ ਇਹ ਸੌਫਟ ਹੋ ਜਾਵੇ। 15-20 ਮਿੰਟ ਬਾਅਦ ਆਪਾਂ ਇਹਨੂੰ ਆਟੇ ਨੂੰ ਕੱਪੜੇ ਦੇ ਵਿੱਚੋਂ ਕੱਢ ਲੈਣਾ ਆ ਤੇ ਫੇਰ ਤੋਂ ਇਹਨੂੰ 2-3 ਕੁ ਵਾਰ ਆਪਾਂ ਇਹਨੂੰ ਫੇਰ ਤੋਂ ਮਲ ਲਾਂਗੇ, ਜ਼ਿਆਦਾ ਨਹੀਂ, ਬਸ 2-3 ਵਾਰ ਹੀ ਇਹਨੂੰ ਇਸ ਤਰ੍ਹਾਂ ਮਲ ਲੈਣਾ ਆ ਆਪਾਂ। ਆਪਾਂ ਕਹਿ ਸਕਦੇ ਹਾਂ ਕਿ 15 ਕੁ ਸੈਕਿੰਡ ਲਈ ਇਹਨੂੰ ਇਸ ਤਰ੍ਹਾਂ ਮਲ ਲੈਣਾ ਆ। ਤੇ ਹੁਣ ਆਪਾਂ ਇਸ ਤਰ੍ਹਾਂ ਸੈਲਫ ਦੇ ਉੱਪਰ ਜਿਹੜਾ ਹੈਗਾ ਆ ਮੈਦਾ ਛਿੜਕ ਲੈਣਾ ਆ। ਤੇ ਇਹ ਆਟੇ ਨੂੰ ਆਪਾਂ ਜਿਹੜਾ ਹੈਗਾ ਆ ਇੱਥੇ ਰੱਖ ਲੈਣਾ ਇਹਦਾ ਪੀੜਾ ਬਣਾ ਕੇ, ਤੇ ਇਹਨੂੰ ਆਪਾਂ ਵੇਲਣੇ ਦੇ ਨਾਲ ਵੇਲ ਲੈਣਾ ਆ। ਇਹਨੂੰ ਵੀ ਆਪਾਂ ਤਕਰੀਬਨ ਅੱਧਾ ਪੌਣਾ ਇੰਚ ਮੋਟਾ ਇਹਨੂੰ ਵੇਲਣਾ ਆ, ਕਿਉਂਕਿ ਸ਼ੱਕਰਪਾਰੇ ਜਿਹੜੇ ਮੋਟੇ ਹੀ ਵਧੀਆ ਲੱਗਦੇ ਨੇ ਤੇ ਆਪਾਂ ਇਹਨੂੰ ਮੋਟਾ ਹੀ ਵੇਲਾਂਗੇ।
ਇਹਨੂੰ ਆਪਾਂ ਵੇਲ ਲਿਆ ਆ, ਵੇਲ ਕੇ ਤੇ ਹੁਣ ਇਹਦੇ ਆਪਾਂ ਜਿਹੜੇ ਹੈਗੇ ਪੀਸ ਕੱਟ ਲੈਣੇ ਨੇ। ਜਿੱਡੇ ਜਿੱਡੇ ਤੁਸੀਂ ਪੀਸ ਚਾਹੋ, ਦੇਖੋ ਇੰਨਾ ਮੋਟਾ ਵੇਲਣਾ ਆ, ਤੇ ਜਿੱਡੇ ਜਿੱਡੇ ਤੁਸੀਂ ਪੀਸ ਚਾਹੋ ਇਹਦੇ ਕੱਟ ਕੇ ਜਿਹੜੇ ਤਿਆਰ ਕਰ ਲੈਣੇ ਨੇ। ਚਾਕੂ ਦੇ ਨਾਲ ਆਪਾਂ ਇਹਦੇ ਪੀਸ ਆ ਜਿਹੜੇ ਕੱਟ ਲਵਾਂਗੇ। ਸਾਰਿਆਂ ਦੀ ਇੱਕੋ ਜਿਹੀ ਆਪਾਂ ਸ਼ੇਪ ਜਿਹੜੀ ਕੱਟ ਲੈਣੀ ਆ। ਤੁਸੀਂ ਕਿੱਡੇ ਕਿੱਡੇ ਬਣਾਉਣੇ ਉਹ ਬਣਾ ਸਕਦੇ ਹੋ ਇਸ ਤਰ੍ਹਾਂ ਹੀ। ਜੇ ਇਹਦੀ ਥੋੜ੍ਹੀ ਥੋੜ੍ਹੀ ਮੋਟੀ ਆਪਾਂ ਗੋਲ ਸ਼ੇਪ ਦੇ ਵਿੱਚ ਥੋੜ੍ਹੇ ਛੋਟੇ ਆਪਾਂ ਬਣਾ ਕੇ ਪੇੜੇ ਜਿਹੇ ਤਲ ਲਈਏ ਤਾਂ ਇਹ ਜਿਹੜੀਆਂ ਬਾਲੂ ਸ਼ਾਹੀਆਂ ਹੁੰਦੀਆਂ ਉਹ ਬਣ ਜਾਣਗੀਆਂ। ਪਰ ਆਪਾਂ ਜਿਹੜੇ ਸ਼ੱਕਰਪਾਰੇ ਬਣਾ ਰਹੇ ਆ, ਇਹਦੇ ਸਾਰੇ ਆਪਾਂ ਇਸ ਤਰ੍ਹਾਂ ਪੀਸ ਕੱਟ ਲੈਣੇ ਨੇ। ਬਸ ਚਾਕੂ ਥੋੜ੍ਹਾ ਜਿਹਾ ਤਿੱਖਾ ਲੈ ਲਿਓ ਤਾਂ ਜਲਦੀ ਕੱਟੇ ਜਾਣਗੇ ਪੀਸ ਜਿਹੜੇ। ਲਓ ਜੀ, ਆਪਾਂ ਕੱਟ ਕੇ ਜਿਹੜੇ ਪੀਸ ਤਿਆਰ ਕਰ ਲਏ ਨੇ। ਹੁਣ ਆਪਾਂ ਇਹਨਾਂ ਨੂੰ ਜਿਹੜਾ ਪਲੇਟ ਦੇ ਵਿੱਚ ਕੱਢ ਲੈਣਾ ਆ ਸਾਰਿਆਂ ਨੂੰ। ਤੇ ਉਧਰ ਆਪਾਂ ਘਿਓ ਵੀ ਆ ਜਿਹੜਾ ਗਰਮ ਹੋਣਾ ਰੱਖਤਾ ਆ। ਇਹਨੂੰ ਤੇਲ ਵਿੱਚ ਨਹੀਂ ਤਲਣਾ ਹੈਗਾ, ਇਹਨਾਂ ਨੂੰ ਜਾਂ ਰਿਫਾਈਨਡ 'ਚ ਜਾਂ ਡਾਲਡੇ ਘਿਓ 'ਚ ਜਾਂ ਦੇਸੀ ਘਿਓ 'ਚ ਤਲ ਸਕਦੇ ਆ ਆਪਾਂ ਇਹਨਾਂ ਨੂੰ, ਪਰ ਸਰ੍ਹੋਂ ਦੇ ਤੇਲ 'ਚ ਨਹੀਂ ਤਲਣੇ ਹੈਗੇ, ਨਹੀਂ ਤਾਂ ਫਿਰ ਟੇਸਟ ਜਿਹੜਾ ਵਧੀਆ ਨਹੀਂ ਆਊਗਾ। ਇਹ ਤੇਲ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਬਸ ਕੋਸਾ ਕਰਨਾ, ਹਲਕਾ ਗਰਮ ਕਰਨਾ ਆ। ਇਸ ਤਰ੍ਹਾਂ ਇੱਕ ਪਾ ਕੇ ਦੇਖ ਲੈਣਾ ਸ਼ੱਕਰਪਾਰਾ। ਦੇਖੋ ਇਹਦੇ ਸਾਈਡਾਂ ਤੋਂ ਜਿਹੜੇ ਹਲਕੇ ਹਲਕੇ ਬਬਲਸ ਆ ਜਿਹੜੇ ਆਉਣੇ ਸ਼ੁਰੂ ਹੋ ਗਏ, ਬੁਲਬੁਲੇ ਜਿਹੇ ਬਣਨ ਲੱਗ ਗਏ ਆ। ਬਸ ਇੰਨਾ ਹੀ ਆਪਾਂ ਤੇਲ ਗਰਮ ਕਰਨਾ ਆ। ਤੇ ਹੁਣ ਜਿਹੜੇ ਆਪਣੇ ਜਿਹੜੇ ਸ਼ੱਕਰਪਾਰੇ ਬਾਕੀ ਦੇ ਸਾਰੇ ਆਪਾਂ ਇਹਦੇ ਵਿੱਚ ਜਿਹੜੇ ਪਾ ਦਿਆਂਗੇ ਤੇਲ ਦੇ, ਘਿਓ ਦੇ ਸਾਰੇ ਆਪਾਂ ਇਹਦੇ ਵਿੱਚ ਪਾ ਲੈਣੇ ਨੇ। ਤੇ ਆਪਾਂ ਇਹਨੂੰ ਮੀਡੀਅਮ ਸੇਕ ਦੇ ਉੱਪਰ ਪਕਾਉਣਾ ਆ, ਆਪਾਂ ਹਾਈ ਫਲੇਮ ਨਹੀਂ ਕਰਨਾ ਹੈਗਾ, ਕਿਉਂ ਜੇ ਆਪਾਂ ਹਾਈ ਫਲੇਮ ਤੇ ਪਕਾਵਾਂਗੇ ਤਾਂ ਇਹਨਾਂ ਦਾ ਜਿਹੜਾ ਕਲਰ ਆ ਚੇਂਜ ਹੋ ਜਾਣਾ ਆ। ਤੇ ਇਸ ਤਰ੍ਹਾਂ ਇਹਨੂੰ ਕੜਾਹੀ ਨੂੰ ਹਲਕਾ ਹਲਕਾ ਹਿਲਾ ਦੇਣਾ ਆ ਤਾਂ ਕਿ ਇਹ ਥੱਲੇ ਨਾ ਚਿਪਕ ਜਾਣ। ਆਪਾਂ ਇਹਦੇ ਵਿੱਚ ਕੜਛੀ, ਚਮਚਾ ਕੁਛ ਵੀ ਨਹੀਂ ਮਾਰਨਾ ਹੈਗਾ ਪਹਿਲਾਂ, ਬਸ ਇਹਨੂੰ ਕੜਾਹੀ ਨੂੰ ਹੀ ਦੋ ਤਿੰਨ ਵਾਰ ਇਸ ਤਰ੍ਹਾਂ ਹਿਲਾਉਣਾ ਆ, 2 ਕੁ ਮਿੰਟ ਤੱਕ ਵਿੱਚ ਵਿੱਚ ਦੀ ਹਿਲਾ ਦਿਓ। ਆਪਾਂ ਇਹਨਾਂ ਦਾ ਕਲਰ ਨਹੀਂ ਚੇਂਜ ਕਰਨਾ ਹੈਗਾ, ਬਸ ਇਹਨਾਂ ਦਾ ਕਲਰ ਜਿਹੜਾ ਚਿੱਟਾ ਹੀ ਚਾਹੀਦਾ ਹੁੰਦਾ ਸ਼ੱਕਰਪਾਰਿਆਂ ਦਾ। ਤੇ ਆਪਾਂ ਇਹਨਾਂ ਨੂੰ 5-7 ਮਿੰਟ ਲਈ ਇਸੇ ਤਰ੍ਹਾਂ ਹੀ ਪਕਾ ਲੈਣਾ ਆ। 2 ਮਿੰਟ ਬਾਅਦ ਆਪਾਂ ਇਹਨਾਂ ਨੂੰ ਕਰਦ, ਚਮਚਾ ਜਾਂ ਕਾਸੇ ਨਾਲ ਵੀ ਇਸ ਤਰ੍ਹਾਂ ਥੋੜ੍ਹਾ ਜਿਹਾ ਵਿੱਚੋਂ ਹਿਲਾ ਦੇਣਾ ਆ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਆ 5-7 ਮਿੰਟ ਪਕਾ ਲਿਆ ਆ ਤੇ ਸ਼ੱਕਰਪਾਰੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ। ਤੇ ਆਪਾਂ ਇਹਨਾਂ ਦੀ ਫਲੇਮ ਆ ਜਿਹੜੀ ਥੋੜ੍ਹੀ ਜਿਹੀ ਤੇਜ਼ ਕਰਤੀ ਆ। ਇਸ ਤਰ੍ਹਾਂ ਆਪਾਂ 2-3 ਮਿੰਟ ਦਾ ਸੇਕ ਹੋਰ ਲਵਾਵਾਂਗੇ ਤੇ ਝਾਰਨੀ ਜਿਹੜੀ ਆਪਾਂ ਵਿੱਚ ਘੁਮਾਈ ਜਾਣੀ ਆ ਨਾਲ 2 ਮਿੰਟ ਪੂਰੀ ਇਸ ਤਰ੍ਹਾਂ, ਤਾਂ ਕਿ ਇਹ ਇੱਕ ਦੂਜੇ ਨਾਲ ਚਿਪਕਣ ਨਾ ਤੇ ਨਾ ਹੀ ਇਹ ਜਿਹੜੇ ਆ ਥੱਲੇ ਲੱਗਣ। ਲਓ ਜੀ, ਹੁਣ ਆਪਾਂ 2 ਮਿੰਟ ਇਹਨਾਂ ਨੂੰ ਸੇਕ ਲਵਾ ਲਿਆ ਤੇ ਹੁਣ ਇਹ ਬਣ ਕੇ ਬਿਲਕੁਲ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਘਿਓ ਦੇ ਵਿੱਚੋਂ ਕੱਢ ਕੇ ਅਲੱਗ ਪਲੇਟ ਦੇ ਵਿੱਚ ਜਿਹੜਾ ਰੱਖ ਲਾਂਗੇ। ਸਾਰੇ ਸ਼ੱਕਰਪਾਰੇ ਆਪਾਂ ਕੱਢ ਲਾਂਗੇ, ਪਲੇਟ ਵਿੱਚ ਰੱਖ ਲਾਂਗੇ।
ਕਈ ਵਾਰ ਆਪਣਾ ਜੀਅ ਕਰਦਾ ਹੁੰਦਾ ਖਾਣ ਨੂੰ, ਤਾਂ ਆਪਾਂ ਘਰ 'ਚ ਬਣਾ ਕੇ ਇੱਦਾਂ ਆਸਾਨੀ ਨਾਲ ਮੈਦੇ ਤੋਂ 2 ਮਿੰਟਾਂ 'ਚ ਬਣ ਜਾਂਦੇ ਨੇ, ਯਾਨੀ 10-15 ਕੁ ਮਿੰਟ ਲੱਗਦੇ ਨੇ ਤੇ ਫਟਾਫਟ ਆਪਾਂ ਬਣਾ ਕੇ ਖਾ ਸਕਦੇ ਹਾਂ। ਤੇ ਹੁਣ ਆਪਾਂ ਬਣਾਵਾਂਗੇ ਜੀ ਚਾਹਣੀ। ਚਾਹਣੀ ਬਣਾਉਣ ਲਈ ਆਪਾਂ ਲਈ ਹੈ ਜੀ ਪੌਣੀ ਕੌਲੀ ਖੰਡ ਦੀ, ਇੱਕ ਕੌਲੀ ਮੈਦੇ ਦੀ ਸੀ, ਆਪਾਂ ਪੌਣੀ ਕੌਲੀ ਖੰਡ ਦੀ ਲਈ ਆ। ਤੇ ਇਹਦੇ ਵਿੱਚ ਆਪਾਂ ਅੱਧੀ ਅੱਧੀ ਕੌਲੀ ਤੋਂ ਵੀ ਘੱਟ ਜਿਹੜਾ ਪਾਣੀ ਪਾਉਣਾ ਆ। ਤੇ ਹੁਣ ਇਹ ਖੰਡ ਨੂੰ ਜਿਹੜਾ ਆਪਾਂ ਮੈਲਟ ਕਰ ਲੈਣਾ ਆ। ਫੁੱਲ ਗੈਸ ਦੇ ਉੱਪਰ ਹੀ ਆਪਾਂ ਖੰਡ ਆ ਜਿਹੜੀ ਪਿਘਲਾ ਲੈਣੀ ਆ ਤੇ ਚਮਚਾ ਇਹਦੇ ਵਿੱਚ ਆਪਾਂ ਮਾਰਦੇ ਰਹਿਣਾ ਲਗਾਤਾਰ। ਜਿਹੜੇ ਹਲਵਾਈ ਹੁੰਦੇ ਆ, ਹਲਵਾਈ ਆ ਜਿਹੜੇ, ਉਹ ਇੱਕ ਕੌਲੀ ਮੈਦੇ ਦੇ ਵਿੱਚ ਕੌਲੀ ਸਵਾ ਕੌਲੀ ਖੰਡ ਦੀ ਜਿਹੜੀ ਪਾ ਲੈਂਦੇ ਆ, ਪਰ ਆਪਾਂ ਇੱਥੇ ਮਿੱਠਾ ਘੱਟ ਪਾਵਾਂਗੇ ਕਿਉਂਕਿ ਜ਼ਿਆਦਾ ਮਿੱਠਾ ਵੀ ਆ ਵਧੀਆ ਨਹੀਂ ਹੁੰਦਾ। ਸੋ ਆਪਾਂ ਇੱਥੇ ਥੋੜ੍ਹਾ ਜਿਹਾ ਘੱਟ ਪਾਇਆ ਆ, ਜੇ ਤੁਸੀਂ ਵੱਧ ਪਾਉਣਾ ਵੱਧ ਪਾ ਲਿਓ। ਤੇ ਹੁਣ ਇਹ ਖੰਡ ਆ ਜਿਹੜੀ ਆਪਣੀ ਸਾਰੀ ਪਿਘਲ ਗਈ ਆ ਤੇ ਇਹਦੀ ਆਪਾਂ ਜਿਹੜੀ ਇੱਕ ਤਾਰ ਵਾਲੀ ਚਾਹਣੀ ਆ ਜਿਹੜੀ ਉਹ ਬਣਾ ਕੇ ਤਿਆਰ ਕਰਨੀ ਆ। ਤੁਸੀਂ ਬਸ ਚੈੱਕ ਕਰ ਲਿਓ ਵਿੱਚ ਵਿੱਚ ਦੀ। ਹੁਣ ਆਪਾਂ ਇਹ ਚਾਹਣੀ ਜਿਹੜੀ ਥੋੜ੍ਹੀ ਜਿਹੀ ਚਮਚੇ ਤੇ ਪਾਵਾਂਗੇ, ਥੋੜ੍ਹੀ ਜਿਹੀ ਇਹਨੂੰ ਠੰਡੀ ਕਰਕੇ ਫਿਰ ਇਹਦਾ ਚੈੱਕ ਕਰ ਲਾਂਗੇ। ਥੋੜ੍ਹਾ ਜਿਹਾ ਠੰਡਾ ਹੋਣ ਦਿੰਨੇ ਆ ਤੇ ਫਿਰ ਇਹਨੂੰ ਆਪਾਂ ਚੈੱਕ ਕਰਨਾ। ਇਸ ਤਰ੍ਹਾਂ ਉਂਗਲਾਂ ਦੇ ਵਿੱਚ ਲੈ ਕੇ ਇਸ ਤਰ੍ਹਾਂ ਦੇਖਣਾ ਆ। ਇਹਦੇ ਵਿੱਚ ਇੱਕ ਚਿਪ ਚਿਪਾ ਜਿਹਾ ਪਾਣਾ ਤੇ ਹਲਕੀ ਜਿਹੀ ਇਹਦੇ ਵਿੱਚੋਂ ਜਿਹੜੀ ਤਾਰ ਆ ਨਿਕਲ ਰਹੀ ਆ, ਮਤਲਬ ਕਿ ਆਪਣੀ ਚਾਹਣੀ ਆ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਆ। ਤੇ ਹੁਣ ਇਹਦੇ ਵਿੱਚ ਇਸੇ ਤਰ੍ਹਾਂ ਗੈਸ ਦੇ ਉੱਪਰ ਪਈ ਚਾਹਣੀ ਦੇ ਵਿੱਚ ਉਬਲਦੀ ਦੇ ਵਿੱਚ ਹੀ ਆਪਾਂ ਜਿਹੜੇ ਆ ਸ਼ੱਕਰ ਪਾਰੇ ਪਾ ਦੇਣੇ ਆ। ਤੇ ਇਹਨਾਂ ਨੂੰ ਇਸੇ ਤਰ੍ਹਾਂ 2 ਮਿੰਟ ਲਈ ਆਪਾਂ ਸਿਰਫ 2 ਮਿੰਟ ਲਈ ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਚਾਹਣੀ ਦੇ ਵਿੱਚ ਉਬਾਲਣਾ ਆ, ਪਕਾਉਣਾ ਆ। ਤੇ ਹਿਲਾਉਂਦੇ ਹਿਲਾਉਂਦੇ ਹੀ ਪਕਾਵਾਂਗੇ ਤਾਂ ਕਿ ਇਹ ਇੱਕ ਦੂਜੇ ਦੇ ਨਾਲ ਜੁੜ ਨਾ ਜਾਣ, ਬਸ ਅਲੱਗ-ਅਲੱਗ ਰਹਿਣ, ਕਿਉਂਕਿ ਖੰਡ ਨਾਲ ਜਿਹੜਾ ਇਹ ਇਹਨਾਂ ਨੂੰ ਜੁੜ ਜਾਂਦੇ ਹੁੰਦੇ ਆ ਇਹ ਚਾਹਣੀ ਦੇ ਵਿੱਚ ਪਾਏ ਹੋਏ। ਸੋ ਆਪਾਂ ਇਹਨਾਂ ਨੂੰ ਇਦਾਂ ਹੀ ਹਿਲਾਉਂਦੇ ਰਹਿਣਾ ਆ। ਇਸ ਤਰ੍ਹਾਂ ਉਬਾਲ ਦੇਣੇ ਆ ਇਹਨੂੰ, 2-3 ਉਬਾਲ ਦੇ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਗੈਸ ਜਿਹੜਾ ਬੰਦ ਕਰਤਾ ਆ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਚਾਹਣੀ ਦੇ ਵਿੱਚ ਛੱਡ ਦੇਣਾ ਆ ਤੇ ਵਿੱਚ ਵਿੱਚ ਦੀ ਚੈੱਕ ਕਰਦੇ ਰਵਾਂਗੇ। ਬਸ 10 ਮਿੰਟ ਇਹਨਾਂ ਨੂੰ ਛੱਡਣਾ ਆ ਚਾਹਣੀ ਦੇ ਵਿੱਚ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਦੇਖੋ ਚਾਹਣੀ ਜਿਹੜੀ ਠੰਡੀ ਹੋਣੀ ਸ਼ੁਰੂ ਹੋ ਗਈ ਹੈ ਤੇ ਜੰਮਣੀ ਸ਼ੁਰੂ ਹੋ ਗਈ ਆ। ਇਹਨੂੰ ਇਸ ਤਰ੍ਹਾਂ ਵਿੱਚੋਂ ਵਿੱਚੋਂ ਹਿਲਾਉਂਦੇ ਵੀ ਰਵਾਂਗੇ ਤਾਂ ਕਿ ਜਿਹੜੀ ਇਹ ਖੰਡ ਦੀ ਕੋਟਿੰਗ ਆ ਜਿਹੜੀ ਸਾਰੇ ਸ਼ੱਕਰਪਾਰਿਆਂ ਦੇ ਉੱਪਰ ਹੋ ਜਾਵੇ। ਤੇ ਲਓ ਜੀ, 5-7 ਮਿੰਟ ਬਾਅਦ ਜਦੋਂ ਠੰਡੇ ਹੋ ਗਏ, ਕਿਉਂਕਿ ਹੁਣ ਤਾਂ ਸਰਦੀ ਦਾ ਮੌਸਮ ਆ, ਜਲਦੀ ਹੋ ਜਾਂਦੀ ਆ। ਤੇ ਦੇਖੋ ਕਿੰਨੇ ਵਧੀਆ ਜਿਹੜੇ ਸ਼ੱਕਰਪਾਰੇ ਆਪਣੇ ਬਣ ਕੇ ਤਿਆਰ ਹੋਏ ਆ, ਬਿਲਕੁਲ ਪਰਫੈਕਟ ਇਹ ਬਣੇ ਆ ਤੇ ਖੰਡ ਆ ਜਿਹੜੀ ਪੂਰੀ ਤਰ੍ਹਾਂ ਇਹਨਾਂ ਦੇ ਉੱਪਰ ਜਿਹੜੀ ਲੱਗ ਗਈ ਆ। ਤੇ ਹੁਣ ਇਹਨਾਂ ਨੂੰ ਆਪਾਂ ਪਲੇਟ ਵਿੱਚ ਕੱਢ ਲਾਂਗੇ ਕੜਾਹੀ ਚੋਂ।
ਸਾਰੇ ਇਸ ਦੇ ਵਿੱਚ ਕੱਢ ਲਏ ਪਲੇਟ ਦੇ। ਤੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਟਰਾਈ ਕਰਿਓ। ਇਹਨਾਂ ਨੂੰ ਆਪਾਂ ਸਟੋਰ ਕਰਕੇ ਵੀ ਲੰਬੇ ਸਮੇਂ ਲਈ ਰੱਖ ਸਕਦੇ ਹਾਂ ਸਰਦੀਆਂ ਦੇ ਵਿੱਚ ਤਾਂ। ਜੇਕਰ ਮੇਰੀ ਅੱਜ ਦੀ ਇਹ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਸ਼ੱਕਰਪਾਰੇ ਟਰਾਈ ਜ਼ਰੂਰ ਕਰਿਓ। Thank you.